ਗੜ੍ਹਸ਼ੰਕਰ ਦੇ ਕੰਢੀ ਇਲਾਕੇ ਚਪ ਪੈਂਦੇ ਸ਼ਿਵਾਲਿਕ ਦੇ ਜੰਗਲ ਵਿੱਚ ਜੰਗਲੀ ਜਾਨਵਰਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਰੋਜ਼ਾਨਾ ਵਾਪਰ ਰਹੀਆਂ ਨੇ ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਵਣ ਵਿਭਾਗ ਦੇ ਅਧਿਕਾਰੀ ਬੇਬਸ ਨਜ਼ਰ ਆ ਰਹੇ ਨੇ ਇਥੇ ਵੀ ਦੱਸ ਦਈਏ ਕਿ ਪਿੰਡ ਹਾਜੀਪੁਰ ਅਤੇ ਰਾਮਪੁਰ ਬਿਲੜੋ ਦੇ ਕਸਬੇ ਵਿੱਚ ਲੰਗੀ ਰਾਤ ਸ਼ਿਕਾਰੀਆਂ ਨੇ ਸਾਂਭਰ ਅਤੇ ਹਿਰਨ ਦਾ ਸ਼ਿਕਾਰ ਕੀਤਾ ਤੇ ਮੌਕੇ ਤੋਂ ਫਰਾਰ ਹੋ ਗਏ ਇਸ ਦੌਰਾਨ ਸ਼ਿਕਾਰੀਆਂ ਵੱਲੋਂ ਜ਼ਖਮੀ ਕੀਤਾ ਸਾੰਬਰ ਪਿੰਡ ਹਾਜੀਪੁਰ ਦੇ ਬਾਹਰ ਵਾਰ ਇੱਕ ਧਾਰਮਿਕ ਸਥਾਨ ਨੇੜੇ ਆ ਗਿਆ ਜਿਸ ਨੇ ਉਥੇ ਦਮ ਤੋੜ ਦਿੱਤਾ ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਵੀ ਇਸ ਗੱਲ ਨੂੰ ਲੈ ਕੇ ਰੋਸ ਜਤਾਇਆ ਇੱਥੇ ਉਹਨਾਂ ਇਹ ਵੀ ਕਿਹਾ ਕਿ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ ਜਿਸ ਨੂੰ ਲੈ ਕੇ ਉਹਨਾਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਸ਼ੋਕ ਕੁਮਾਰ ਸਰਪੰਚ ਪਿੰਡ ਹਾਜੀਪੁਰ ਜੀ ਸੱਦੇ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਰਿਹਾ ਦਿੱਲੀ ਦੇ ਦੂਜੇ ਚੌਥੇ ਨੂੰ ਕੋਈ ਨਾ ਕੋਈ ਜਾਨਵਰ ਮਰਦਾ ਇੱਥੇ ਜੀ ਬਹੁਤ ਬਾਰ ਮੈਂ ਕਮਰਨ ਨੂੰ ਫੋਨ ਕੀਤਾ ਜੀ ਰਾਤੀ ਵੀ 11 ਵਜੇ ਫੋਨ ਕਰਦੇ ਆ ਤਾਂ ਸਾਨੂੰ ਕਿਹਾ ਉੱਚ ਅਧਿਕਾਰੀ ਨੂੰ ਰੇਂਜਰ ਸਾਹਿਬ ਨੂੰ ਫੋਨ ਕਰੋ ਜੀ ਉਹਨਾਂ ਦਾ ਫੋਨ ਬੰਦ ਆ ਰਿਹਾ ਜੀ ਮੋੜ ਕੇ ਉਹਨਾਂ ਨੇ ਕੋਈ ਸਾਡੀ ਖਬਰ ਸਾਰ ਨਹੀਂ ਲਈ ਹੁਣ 12 ਘੰਟੇ ਹੋ ਚੁੱਕੇ ਬਹੁਤ ਦੁਖੀ ਹੋ ਚੁੱਕੇ ਹਾਂ ਅਸੀਂ ਤਾਂ ਹੁਣ ਤਾਂ ਪਾਸੇ ਕੋ ਹੱਲ ਹੈ ਵੀ ਨਾਲ ਜਾ ਕੇ ਧਰਨਾ ਲਾਈਏ ਵੱਧ ਤੋਂ ਵੱਧ ਲੋਕ ਇਕੱਠੇ ਕਰਕੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਬਸ ਹੁਣ ਤਾਂ ਇਹੀ ਆ ਜੀ ਅੱਜ ਸਾਨੂੰ ਬਹੁਤ ਮਜਬੂਰੀ ਦੇ ਨਾਲ ਇਸ ਧਾਰਮਿਕ ਸਥਾਨ ਪਰ ਪਿੰਡ ਹਾਜੀਪੁਰ ਪਲੱਸ ਲਹਿਰਾ ਦੇ ਜੰਗਲ ਦੇ ਵਿੱਚੋਂ ਜੋ ਵੀ ਸ਼ਿਕਾਰ ਖੇਡਿਆ ਜਾ ਰਿਹਾ ਇੱਕ ਤਰਫ ਸਰਕਾਰਾਂ ਬੋਲਦੀਆਂ ਕਿ ਸ਼ਿਕਾਰ ਕਰਨਾ ਮਨਾ ਹੈ ਪਰ ਦੂਸਰੀ ਤਰਫ ਸਰਕਾਰਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਲਿਫਟ ਦੇ ਰਹੀਆਂ ਆਪਾਂ ਸਰਕਾਰਾਂ ਨੂੰ ਕਹਾਂਗੇ ਕਿਉਂਕਿ ਸਰਕਾਰ ਹੀ ਮਾਈ ਬਾਪ ਹੈ ਤੇ ਹਰ ਚੀਜ਼ ਹਰ ਪੱਖ ਤੇ ਸਰਕਾਰ ਹੀ ਕਹਿੰਦੀ ਹੈ ਅੱਜ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ ਨਾ ਹੀ ਅੱਜ ਤੱਕ ਕੋਈ ਗੱਡੀ ਇਹਨਾਂ ਦੀ ਆਈ ਹੈ ਗੜ ਸ਼ੰਕਰ ਦੇ ਵਿੱਚ ਗੱਡੀ ਉਹਨਾਂ ਦੇ ਫਰੈਸਟ ਡਿਪਾਰਟਮੈਂਟ ਐਨੀਮਲ ਡਿਪਾਰਟਮੈਂਟ ਜਿਹੜਾ ਹੈਗਾ ਇਹਨਾਂ ਜੰਗਲੀ ਜਾਨਵਰਾਂ ਦੀ ਸੇਵਾ ਕਰਨੇ ਵਾਲਾ ਹੈਗਾ ਉੱਥੇ ਘੁੰਮਦੇ ਰਹਿਣਗੇ ਪਰ ਇਹਨਾਂ ਨੇ ਹੁਣ ਤੱਕ ਅੱਜ ਅੱਜ ਦੇ ਸਮੇਂ ਦੇ لحاظ ਨਾਲ 11 ਵਜੇ ਤੋਂ ਅਸੀਂ ਫੋਨ ਕੀਤਾ ਇਹਨਾਂ ਨੂੰ ਇਹਨਾਂ ਨੇ ਇਹ ਕਹਤਾ ਕਿ ਸਾਡੇ ਉੱਚ ਅਧਿਕਾਰੀਆਂ ਨੂੰ ਫੋਨ ਕਰੋ ਉੱਚ ਅਧਿਕਾਰੀ ਦਾ ਕਿਸੇ ਦਾ ਫੋਨ ਨਹੀਂ ਲੱਗਿਆ ਬੜੀ ਅਸੀਂ ਤਾਂ ਇਹ ਚੀਜ਼ ਨੂੰ ਹੱਦ ਤੱਕ ਕਹਿਣਾ ਨਹੀਂ ਚਾਹੁੰਦੇ ਹੈ ਕਿ ਪਿੰਡ ਵਾਸੀਆਂ ਵੱਲ ਤੇ ਹੁਣ ਸਾਡੇਆਂ ਵੱਲ ਤੇ ਸਾਰਿਆਂ ਨੂੰ ਇਹਨਾਂ ਨੂੰ ਇੱਕ ਚੇਤਾਵਨੀ ਹੈ ਅਗਰ ਇਹਨਾਂ ਨੇ ਅੱਜ ਐਕਸ਼ਨ ਨਹੀਂ ਇਸ ਕਾਰਵਾਈ ਦੇ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਤਾਂ ਆਪਾਂ ਪੂਰ ਚੇਤਾਵਨੀ ਦੇਵਾਂਗੇ ਔਰ ਇਹਨਾਂ ਦੇ ਦਫ਼ਤਰ ਦੇ ਮੋਰੇ ਜਾ ਕੇ ਪਿੰਡ ਦੋਹਾਂ ਤਿੰਨਾਂ ਚਾਰੇ ਪਿੰਡਾਂ ਦੇ ਵੱਲ ਤੇ ਅਸੀਂ ਪ੍ਰੋਟੈਸਟ ਕਰਾਂਗੇ ਕਿ ਮੈਨੂੰ ਪਤਾ ਲੱਗਿਆ ਵੀ ਇਥੇ ਜਦਾ ਦਾ ਜਾਮਰ ਮਰੇ ਆ ਮੈਂ ਸਰਕਨਾ ਚੁਣੀ ਫੋਨ ਕੀਤਾ ਵੀ ਸਾਡੇ ਜਾਮਰ ਮਰੇਵੇ ਆਓ ਮੈਨੂੰ ਮੈਂ ਕਿਹਨੇ ਸੱਦੇ ਦੇ ਆ ਗਏ ਆ ਤੇ ਸ਼ਿਕਾਰੀਆ ਦੁਆਰੇ ਮਾਰਿਆ ਕੁੱਤਿਆਂ ਨੇ ਤੇ ਪਿੰਡ ਬੇੜੋਂ ਦੇ ਵੀ ਸ਼ਿਕਾਰ ਬਹੁਤ ਹੁੰਦਾ ਆ ਇੱਕ ਵਾਰੀ ਅਸੀਂ ਅੱਗੇ ਵੀ ਇਹਨਾਂ ਨੂੰ ਫੋਨ ਕੀਤਾ ਰੇਂਜਰ ਸਾਹਿਬ ਨੂੰ ਐਨੀਮਲ ਡਿਪਾਰਟਮੈਂਟ ਵਾਲੇ ਨੂੰ ਉਹਨਾਂ ਦਾ ਫੋਨ ਬੰਦੇ ਆਦਾ ਜੀ ਇਹ ਇਹਨਾਂ ਦਾ ਕੀਆ ਕਸੂਰਾ ਇਹ ਪਾਣੀ ਪੀਣ ਆਦੇ ਉਹਨਾਂ ਨੇ ਪਰ ਬਾਹਰ ਨੱਥੀਆ ਪਰ ਬਾਹਰ ਕਰਦੇ ਆ ਲੋਕ ਇਹਨਾਂ ਨੂੰ ਸਾਕ ਤੋਂ ਸਾਕ ਸਹਾਇਤਾ ਆਵੇ ਜੀ ਬਸ ਧੰਨਵਾਦ ਮੇਰਾ ਨਾਮ ਅਮਨਜੀਤ ਘਰ ਤੇ ਮੈਂ ਬੰਗਾਰਾ ਇਹ ਬੀਟਿੰਗ ਚਾਰਜ ਹਾਂ ਸਸਾ ਸਵੇਰੇ ਕੁਲ ਚ ਮਾਰਨਿੰਗ ਹੀ ਮੈਸੇਜ ਆਇਆ ਸੀ ਕਾਲ ਆਈ ਸੀ ਇਥੇ ਦੇ ਸਰਪੰਚ ਸਾਹਿਬ ਦੀ ਪੰਚਾਇਤ ਮੈਂਬਰ ਦੀ ਕਿ ਹਾਜੀਪੁਰ ਦੇ ਇਥੇ ਏਰੀਏ ਦੇ ਵਿੱਚ ਜਿਹੜਾ ਡੇਰਾ ਹੈ ਬਾਬਾ ਜੀ ਦਾ ਇੱਥੇ ਸ਼ਿਕਾਰੀ ਨੇ ਰਾਤ ਦਾ ਸ਼ਿਕਾਰ ਕੀਤਾ ਹੋਇਆ ਹੈ ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਸੀ ਵਿੱਤ ਸਟਾਫ ਆਪਣਾਈ ਤੇ ਆ ਗਏ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਜਾਨਵਰ ਦੀ ਕੰਡੀਸ਼ਨ ਦੇਖੀ ਆ ਊ ਦੇ ਅਕੋਰਡਿੰਗ ਜੋ ਵੀ ਬੰਦਲੀ ਕਾਰਵਾਈ ਹੋਊਗੀ ਅਸੀਂ ਕਰਾਂਗੇ ਤੇ ਪਿੰਡ ਵਾਸੀ ਨੂੰ ਤੁਸੀਂ ਕੀ ਹੁਣ ਅਪੀਲ ਕੀਤੀ ਪਿੰਡ ਵਾਸੀ ਉਸ ਇਹੀ ਕਹਿਣਾ ਚਾਹੁੰਦੇ ਵੀ ਅੱਗੇ ਤੋਂ ਜਿੰਨਾ ਹੋ ਸਕੇ ਸਾਨੂੰ ਸਹਿਯੋਗ ਦਿਓ ਜਿਹਦੇ ਨਾਲ ਅਸੀਂ ਮਤਲਬ ਜਿਹੜੇ ਸ਼ਿਕਾਰੀਆ ਉਹਨਾਂ ਨੂੰ ਠੱਲ ਪਾ ਸਕੀਏ ਸ਼ਿਕਾਰ ਨੂੰ ਰੋਕ ਸਕੀਏ ਜਿਹੜਾ ਨਜਾਇਸ਼ ਕਾਰ ਹੋ ਰਿਹਾ ਹੈ ਨਾ ਤੇ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਕਵਰ ਅਪ ਕਰ ਸਕਦੇ ਹਾਂ ਇਕੱਲੇ ਅਸੀਂ ਵੀ ਕੁਝ ਨਹੀਂ ਕਰ ਸਕਦੇ ਇਹ ਤੁਸੀਂ ਸਮਝ ਸਕਦੇ ਹੋ ਸਾਡਾ ਸਾਥ ਦਿਓ ਬਹੁਤ ਬਹੁਤ ਥੈਂਕ ਯੂ